ਸਤਿ ਸ੍ਰੀ ਅਕਾਲ ਜੀ, ਮੇਰੇ YouTube channel kitchen Queen ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਮੈਂ ਤੁਹਾਨੂੰ ਆਪਣੀ ਦਾਦੀ ਜੀ ਦੇ ਤਰੀਕੇ ਦੇ ਨਾਲ ਮੂੰਗੀ ਮਸਰਾਂ ਦੀ ਦਾਲ ਬਣਾ ਕੇ ਵਿਖਾਵਾਂਗੀ। ਤੇ ਉਹ ਚੁੱਲ੍ਹੇ ਦੇ ਉੱਤੇ ਬਣਾਉਂਦੇ ਹੁੰਦੇ ਸੀ ਦਾਲ, ਤੇ ਅੱਜ ਮੈਂ ਤੁਹਾਨੂੰ ਕੁੱਕਰ ਦੇ ਵਿੱਚ ਇਸੇ ਤਰੀਕੇ ਨਾਲ ਬਣਾ ਕੇ ਵਿਖਾਵਾਂਗੀ। ਇੱਥੇ ਮੈਂ ਮੂੰਗੀ ਮਸਰਾਂ ਦੀ ਦਾਲ ਲੈ ਲਈ ਆ, ਇਹ ਮੈਂ ਬਰਾਬਰ ਮਾਤਰਾ 'ਚ ਲਈ ਆ ਦੋਨੇ ਦਾਲਾਂ। ਤੇ ਦੋ ਕੱਟੇ ਹੋਏ ਪਿਆਜ਼ ਲੈ ਲਏ ਨੇ, ਹਰੀਆਂ ਮਿਰਚਾਂ ਲਈਆਂ ਨੇ ਚਾਰ ਕੁ ਕੱਟੀਆਂ ਹੋਈਆਂ, ਇੱਕ ਟਮਾਟਰ ਤੇ ਅਦਰਕ ਤੇ ਲਸਣ ਇਹਨੂੰ ਮੈਂ ਬਰੀਕ ਕੱਟ ਲਿਆ ਏ। ਤੇ ਇੱਥੇ ਮੈਂ ਧਨੀਆ ਲਿਆ ਏ, ਇਹਨੂੰ ਵੀ ਕੱਟ ਲਿਆ ਏ। ਤੇ ਹੁਣ ਆਪਾਂ ਦਾਲ ਆ ਜਿਹੜੀ ਉਹਨੂੰ ਚੰਗੀ ਤਰੀਕੇ ਦੇ ਨਾਲ ਧੋ ਲਵਾਂਗੇ। ਜਿਹੜੇ ਵਿਊਵਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਪਲੀਜ਼ ਉਹ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਨ ਤੇ ਨਾਲ ਲੱਗਦੀ ਬੈਲ ਨੂੰ ਪ੍ਰੈਸ ਜ਼ਰੂਰ ਕਰਨ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਮੇਰੀ ਜਿਹੜੀ ਰੈਸਪੀ ਆ, ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਦਾਲ ਮੂੰਗੀ ਮਸਰਾਂ ਦੀ ਚੰਗੀ ਤਰ੍ਹਾਂ ਧੋ ਲਈ ਹੈ। ਹੁਣ ਆਪਾਂ ਧੋਤੀ ਹੋਈ ਦਾਲ ਨੂੰ ਕੁੱਕਰ ਦੇ ਵਿੱਚ ਪਾਵਾਂਗੇ। ਇੱਥੇ ਮੈਂ ਇੱਕ ਕੌਲੀ ਮੂੰਗੀ ਮਸਰਾਂ ਦੀ ਦਾਲ ਲਈ ਸੀ ਤੇ ਮੈਂ ਇੱਥੇ ਚਾਰ ਕੌਲੀਆਂ ਪਾਣੀ ਦੀਆਂ ਪਾਵਾਂਗੀ ਇਹਦੇ 'ਚ। ਜੇ ਤੁਸੀਂ ਸਹੀ ਤਰੀਕੇ ਦੇ ਮਾਪ ਦੇ ਨਾਲ ਪਾਣੀ ਪਾਓਗੇ ਤਾਂ ਦਾਲ ਆ ਜਿਹੜੀ ਕਦੇ ਵੀ ਉਬਲ ਕੇ ਬਾਹਰ ਨਹੀਂ ਆਵੇਗੀ ਕੁੱਕਰ ਦੇ ਵਿੱਚੋਂ। ਤੇ ਤੁਸੀਂ ਇੱਥੇ ਜਿਹੜਾ ਇਹ ਪਾਣੀ ਲੈਣਾ ਹੈ ਉਹ ਤੁਸੀਂ ਗਰਮ ਲੈਣਾ ਹੈ। ਇੱਥੇ ਮੈਂ ਚਾਰ ਕੌਲੀਆਂ ਪਾਣੀ ਦੀਆਂ ਪਾ ਦਿੱਤੀਆਂ ਨੇ ਮਿਣ ਕੇ। ਤੇ ਕੱਟਿਆ ਹੋਇਆ ਆਪਾਂ ਪਿਆਜ਼ ਇਹਦੇ ਵਿੱਚ ਪਾ ਦਾਂਗੇ। ਬਿਨਾਂ ਤੜਕੇ ਦੇ ਆਪਾਂ ਇਹ ਦਾਲ ਬਣਾਉਣ ਜਾ ਰਹੇ ਹਾਂ। ਤੇ ਹਰੀਆਂ ਮਿਰਚਾਂ ਪਾਵਾਂਗੇ, ਟਮਾਟਰ ਵਿੱਚ ਪਾਵਾਂਗੇ, ਅਦਰਕ ਤੇ ਲਸਣ ਕੱਟਿਆ ਹੋਇਆ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਇੱਥੇ ਬੇਸਿਕ ਮਸਾਲੇ ਨੇ ਜਿਹੜੇ ਉਹ ਸਵਾਦ ਦੇ ਅਨੁਸਾਰ ਐਡ ਕਰ ਦੇਣੇ ਨੇ ਦਾਲ ਦੇ ਵਿੱਚ। ਇਸੇ ਤਰੀਕੇ ਦੇ ਨਾਲ ਉਹ ਬਣਾਉਂਦੇ ਹੁੰਦੇ ਸੀ ਦਾਦੀ ਜੀ ਮੇਰੇ, ਤੇ ਦਾਲ ਇੰਨੀ ਕੁ ਜ਼ਿਆਦਾ ਸਵਾਦ ਬਣਦੀ ਹੁੰਦੀ ਸੀ। ਜੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਟਰਾਈ ਕਰੋਗੇ ਤਾਂ ਤੁਹਾਡੇ ਘਰ ਦੇ ਤੁਹਾਡੀ ਵੀ ਤਾਰੀਫ ਇਸੇ ਤਰ੍ਹਾਂ ਕਰਨਗੇ। ਹੁਣ ਮੈਂ ਸਾਰੇ ਮਸਾਲੇ ਨੇ ਜਿਹੜੇ ਇਹਦੇ 'ਚ ਐਡ ਕਰ ਲਏ ਨੇ।
ਘਰੇ ਪੀਸੇ ਹੋਏ ਮਸਾਲੇ ਨੇ ਜਿਹੜੇ ਆਪਾਂ ਉਹੀ ਇਹਦੇ 'ਚ ਐਡ ਕਰਾਂਗੇ, ਕੋਈ ਜ਼ਿਆਦਾ ਮਸਾਲੇ ਨਹੀਂ ਆਪਾਂ ਇਹਦੇ 'ਚ ਪਾਉਣੇ ਹੈਗੇ। ਨੂਣ, ਮਿਰਚ, ਮਸਾਲਾ ਜਿੱਦਾਂ ਧਨੀਆ ਪਾਊਡਰ ਅਤੇ ਗਰਮ ਮਸਾਲਾ ਵੀ ਮੈਂ ਨਾਲ ਹੀ ਪਾ ਦਿੱਤਾ ਸੀ ਇਹਦੇ। ਦੋ ਚਮਚ ਮੈਂ ਇੱਥੇ ਸਰ੍ਹੋਂ ਦੇ ਤੇਲ ਦੇ ਪਾਏ ਨੇ। ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰ ਲਵਾਂਗੇ ਆਪਾਂ ਅਤੇ ਹੁਣ ਆਪਾਂ ਇੱਥੇ ਕੁੱਕਰ ਦਾ ਢੱਕਣ ਲਗਾ ਲਵਾਂਗੇ। ਦਾਲ ਨੂੰ ਆਪਾਂ ਨੇ ਦੋ ਸੀਟੀਆਂ ਹੀ ਲਗਵਾਉਣੀਆਂ ਨੇ। ਹੁਣ ਦੋ ਵਿਸਲ ਆਪਣੀਆਂ ਦਾਲ ਨੂੰ ਲੱਗ ਚੁੱਕੀਆਂ ਨੇ। ਹੁਣ ਆਪਾਂ ਇਹਦਾ ਢੱਕਣ ਖੋਲ੍ਹ ਕੇ ਦੇਖਾਂਗੇ। ਦਾਲ ਆਪਣੀ ਪੂਰੀ ਤਰੀਕੇ ਨਾਲ ਬਣ ਚੁੱਕੀ ਹੈ। ਹੁਣ ਇੱਥੇ ਆਪਾਂ ਪਿਆਜ਼ ਨੂੰ ਤੜਕਾ ਤਾਂ ਨਹੀਂ ਲਗਾਇਆ ਸੀ, ਪਰ ਇਹਦੇ ਵਿੱਚ ਆਪਾਂ ਜੀਰੇ ਦਾ ਤੜਕਾ ਲਗਾਵਾਂਗੇ। ਸਾਰੇ ਮਸਾਲੇ ਚੰਗੀ ਤਰ੍ਹਾਂ ਨਾਲ ਘੁਲ ਗਏ ਨੇ ਦਾਲ ਵਿੱਚ। ਇੱਥੇ ਮੈਂ ਇੱਕ ਕੜਛੀ ਰਿਫਾਈਂਡ ਆਇਲ ਦੀ ਲਈ ਆ। ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ ਅਤੇ ਥੋੜ੍ਹੀ ਜਿਹੀ ਇੱਥੇ ਆਪਾਂ ਹਿੰਗ ਪਾਵਾਂਗੇ ਅਤੇ ਇੱਕ ਮੈਂ ਇੱਥੇ ਸੁੱਕੀ ਲਾਲ ਮਿਰਚ ਲਈ ਆ। ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਅੱਧਾ ਚਮਚਾ ਮੈਂ ਇੱਥੇ ਦੇਗੀ ਮਿਰਚ ਦਾ ਪਾਵਾਂਗੀ। ਇਹਦੇ ਨਾਲ ਜਿਹੜਾ ਦਾਲ ਦਾ ਕਲਰ ਬਹੁਤ ਵਧੀਆ ਆਵੇਗਾ ਅਤੇ ਖਾਣ ਵਿੱਚ ਦਾਲ ਬਹੁਤ ਜ਼ਿਆਦਾ ਟੇਸਟੀ ਬਣੇਗੀ। ਬਿਨਾਂ ਪਿਆਜ਼ ਦੇ ਤੜਕਾ ਲਗਾਏ ਆਪਾਂ ਸਿਰਫ ਜੀਰੇ ਦੇ ਤੜਕੇ ਦੇ ਨਾਲ ਹੀ ਦਾਲ ਆ ਜਿਹੜੀ ਬਣਾਈ ਆ ਦਾਦੀ ਜੀ ਦੇ ਤਰੀਕੇ ਦੇ ਨਾਲ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਇਸ ਤਰੀਕੇ ਦੇ ਨਾਲ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਜ਼ਰੂਰ ਕਰਿਓ। ਲਾਸਟ ਤੇ ਆਪਾਂ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ। ਦਾਲ ਆਪਣੀ ਬਣ ਕੇ ਤਿਆਰ ਆ ਹੁਣ ਦਾਦੀ ਜੀ ਦੇ ਤਰੀਕੇ ਦੇ ਨਾਲ। ਵੈਸੇ ਵੀ ਨਾਨੀਆਂ ਅਤੇ ਦਾਦੀਆਂ ਦੀ ਬਣਾਈ ਹੋਈ ਹਰ ਇੱਕ ਚੀਜ਼ ਖਾਣ ਵਿੱਚ ਬਹੁਤ ਟੇਸਟੀ ਹੁੰਦੀ ਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਦਾਲ ਨੂੰ ਸਰਵ ਕਰਾਂਗੇ। ਬਹੁਤ ਹੀ ਟੇਸਟੀ ਦਾਲ ਬਣ ਕੇ ਤਿਆਰ ਹੋਈ ਸੀ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।